ਹਸਪੀਟਲ ਵੀ ਤੁਹਾਡੀ ਕਿਰਪਾ ਨਾਲ, ਆਸ਼ੀਰਵਾਦ ਨਾਲ ਬਣ ਰਿਹਾ, ਉੱਥੇ ਵੀ OPD ਸ਼ੁਰੂ ਹੋ ਰਹੀ ਹੈ 1 ਜਨਵਰੀ ਤੋਂ। ਵਾਸਤਾ ਹੈ ਤੁਹਾਨੂੰ ਉਸ ਅਕਾਲ ਪੁਰਖ ਦਾ, ਕਹਿ ਲਓ ਕਿ ਮੰਗਦਾ ਤੁਹਾਡੇ ਕੋਲ ਕਿ ਇਹਨਾਂ ਦੀ ਮਦਦ ਵਾਸਤੇ ਜ਼ਰੂਰ ਆਓ। ਘਰ ਦੇ ਹਾਲਾਤਾਂ ਕਰਕੇ ਨਾ ਪਾਪਾ ਤੇ ਇਹਦੇ ਰਾਤ ਨੂੰ ਕਹਿੰਦੇ ਚਲੋ ਐਕਸਟਰਾ ਟਾਈਮ ਲਾ ਲੈਂਦੇ ਆ, 400-500 ਰੁਪਏ ਦਿਹਾੜੀ ਬਣ ਜਾਏਗੀ। ਯਾਰ ਉਹ 500 ਰੁਪਏ ਦੇ ਚੱਕਰ 'ਚ ਪਾਪਾ ਅੱਜ ਫੋਰਟਿਸ ਹਸਪੀਟਲ ਐਡਮਿਟ ਨੇ, 2.5-3 ਲੱਖ ਰੁਪਏ ਕਰਜ਼ੇ ਥੱਲੇ ਨੇ। ਕਦੀ ਇਹਨਾਂ ਦੀ ਦਾਦੀ ਆ ਕੇ ਸਾਡੇ ਕੋਲ ਵਿਚਾਰੀ ਰੋਂਦੀ ਕੁਰਲਾਂਦੀ ਹੈ ਤੇ ਕਦੀ ਇਹਨਾਂ ਦੀ ਮਾਂ। ਮਰੀਜ਼ਾਂ ਦੀ ਲਾਈਨ ਲੱਗੀ ਪਈ ਹੈ। ਮੈਂ ਵੀਡੀਓ ਰਾਹੀਂ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ। ਤੇ ਜਿਸ ਹਿਸਾਬ ਨਾਲ ਧੁੰਦ ਹੈ ਨਾ, ਅਸੀਂ ਰੋਜ਼ ਸੋਚਦੇ ਹਾਂ ਕਿ ਡੋਨਰ ਨਹੀਂ ਆ ਰਹੇ ਨਾ, ਕਿਉਂਕਿ ਠੰਡ ਕਰਕੇ ਡੋਨਰ ਆਉਂਦੇ ਨੇ ਵੈਸੇ ਇੱਥੇ, ਪਰ ਠੰਡ ਕਰਕੇ ਨਹੀਂ ਆ ਰਹੇ। ਪਰ ਤੁਸੀਂ ਇੰਨੀ ਦੂਰੋਂ ਗੰਗਾ ਨਗਰ ਤੋਂ ਕਿੱਦਾਂ ਆ ਗਏ ਯਾਰ? 4-5 ਘੰਟੇ ਦਾ ਰਸਤਾ ਹੈ, ਇੰਨੀ ਧੁੰਦ, ਇਹ ਕਿਹੜੇ ਭਾਵ ਅੰਦਰ ਜਿਹੜਾ ਤੁਸੀਂ ਇੰਨੀ ਧੁੰਦ 'ਚ ਜਾਨ ਜੋਖਿਮ 'ਚ ਪਾ ਕੇ, ਮਤਲਬ ਨਾ ਤੁਸੀਂ ਮੈਨੂੰ ਜਾਣਦੇ ਹੋ ਨਾ ਇਹਨਾਂ ਮਰੀਜ਼ਾਂ ਨੂੰ ਜਾਣਦੇ ਹੋ, ਪਰ ਇੰਨੀ ਸੇਵਾ ਦਿਲ 'ਚ ਲੈ ਕੇ ਕਿੱਦਾਂ, ਕਿਹਦਾ ਪਲਾਨ ਸੀ?
हाँ जी सर। नहीं, ये तो हमारे दोस्त, हम दोस्तों में बीच में बैठते हैं, दोस्तों में प्लान था हमारे, ये पहले का प्लान होता है हमारे से, हर दिसंबर को आना ही आना है
हाँ हाँ,
हर दिसंबर को हम आते हैं,
हमारे।
आप यहाँ पे कितनी बार आए हो?
ये
ये तीसरी बार है,
तीसरी बार, हर साल।
हर टाइम आते हैं, हर साल।
तो दिसंबर ही क्यों चूज़ करते हो?
क्योंकि हमारी जो कलेक्शन करते इकट्ठी होती है वो दिसंबर तक।
दिसंबर तक इकट्ठा होता है।
क्या नाम है आपकी, कोई संस्था है कि क्या है?
नहीं नहीं, वैसे ही
नहीं, वैसे ही दोस्तों।
दोस्तों में। तो फिर बार बार यहीं पे क्यों आ रहे हो?
मैं आपको देख रहा हूँ लगभग 11-12 साल हो गए, जब 4 साल के बच्चों तक इलाज कराते थे ना, उस टाइम से देख रहा हूँ मैं।
हाँ हाँ हाँ, 13 साल तक है।
हाँ, मतलब बच्चों के कराते थे उस टाइम से देख रहा हूँ मैं, तब से था।
हाँ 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 हाँ।
आप आएंगे, आपकी सेवा किया करेंगे।
तो आप यहाँ पर बैठे हो यार, इतने दुख सुन रहे हो, लोग रो रहे हैं यहाँ पर आके, हर बंदा यहाँ पर हाथ जोड़ रहा है, पाँव पकड़ रहा है कि मेरी मदद करो। कैसा लग रहा है,
शब्द नहीं कोई बताने के।
क्या सोचते हो?
बता नहीं सकते आप क्या।
क्या नाम क्या आपका है?
सुशील कुमार, सुशील कुमार।
सुशील कुमार। आपका?
अश्वनी।
अश्विनी। आपका?
सुरेंद्र जी।
ਸੁਰਿੰਦਰ ਜੀ। ਯਾਰ ਠੰਡ ਬਹੁਤ ਜ਼ਿਆਦਾ ਹੈ ਤੇ ਠੰਡ ਦੇ ਵਿੱਚ ਨਾ ਰੌਲਾ ਇਹ ਹੈ ਕਿ ਧੁੰਦ ਬਹੁਤ ਜ਼ਿਆਦਾ ਹੈ। ਹੁਣ ਇਸ ਧੁੰਦ ਕਰਕੇ ਜਿੰਨਾ ਔਖਾ ਤੁਹਾਡੇ ਲਈ ਹੈ ਬਾਹਰ ਨਿਕਲ ਕੇ ਆਪਣੇ ਰੋਜ਼ਮਰਾ ਦੇ ਕੰਮ ਕਰਨੇ, ਉਨਾ ਹੀ ਔਖਾ ਇਹਨਾਂ ਵਿਚਾਰਿਆਂ ਲਈ ਹੈ। ਵਿਚਾਰੇ ਨਹੀਂ, ਮੈਂ ਯੋਧੇ ਕਹੂੰਗਾ ਇਹਨਾਂ ਨੂੰ, ਵਿਚਾਰੇ ਕਾਹਦੇ? ਮਾਲਕ ਨੇ ਦੇਖੋ ਕਿਆ ਇਹਨਾਂ ਨੂੰ ਮਨ ਬਖਸ਼ਿਆ, ਕਿਆ ਕਿਰਪਾ ਹੋਈ ਇਹਨਾਂ 'ਤੇ ਮਾਲਕ ਦੀ ਕਿ ਇਹਨਾਂ ਦੇ ਮਨ 'ਚ ਭਾਵ ਦੇਖੋ ਯਾਰ। ਠੰਡ ਬਹੁਤ ਹੈ ਤੇ ਠੰਡ ਬਹੁਤ ਨਾ, ਸਾਡੇ ਕੋਲ ਵਿਚਾਰੇ ਜਿਹੜੇ ਮਰੀਜ਼ ਬੈਠੇ ਨੇ ਨਾ, ਇਹਨਾਂ ਵਿੱਚ ਕਿਸੇ ਦੀ ਮਦਰ ਹੈ, ਕਿਸੇ ਦਾ ਬੱਚਾ ਹੈ, ਕੋਈ ਆਪ ਹੈ। ਮਤਲਬ ਇੱਕ ਬੰਦੇ ਨੇ ਇਹ ਤੱਕ ਆ ਕੇ ਕਹਿ ਤਾ ਕਿ ਮਤਲਬ ਮੇਰੀ ਲੱਤ ਵੱਢ ਦਿਓ। ਮੈਂ ਤੁਹਾਡੇ ਸਾਹਮਣੇ ਕਹਿੰਦਾ ਮੇਰੀ ਲੱਤ ਵੱਢ ਦਿਓ, ਮੇਰੇ ਕੋਲ ਇਲਾਜ ਜੋਗੇ ਪੈਸੇ ਨਹੀਂ ਹੈਗੇ। ਹੁਣ ਗੱਲ ਇਹ ਹੈ ਕਿ ਵਿਚਾਰੇ ਇੰਨੇ ਮਤਲਬ ਜਜ਼ਬਾਤਾਂ ਨੂੰ ਰੋਜ਼ ਸੁਣਨਾ, ਮੈਂ ਰੋਜ਼ ਵੀਡੀਓ 'ਚ ਨਵਾਂ ਕੀ ਬੋਲਾਂ। ਕੱਲ੍ਹ ਵੀ ਮੈਂ 10-15 ਮਿੰਟ ਵੀਡੀਓ 'ਚ ਬੋਲਿਆ, ਮੈਂ ਮਰੀਜ਼ਾਂ ਕੋਲ ਮਾਫੀ ਮੰਗੀ, ਮੈਂ ਕਿਹਾ ਸੌਰੀ ਯਾਰ, ਤੁਸੀਂ 10-12 ਮਰੀਜ਼ ਇੱਥੇ ਬੈਠੇ ਹੋ ਔਰ ਜੇ ਉਹ 12 ਦੀ ਮੁਰਾਦ ਪੂਰੀ ਕਰਨੀ ਹੋਵੇ ਤਾਂ 12 ਲੱਖ ਰੁਪਏ ਚਾਹੀਦਾ ਸੀ ਔਰ ਇੱਥੇ ਡੋਨਰ ਇੱਕ ਨਹੀਂ। ਤਾਂ ਅੱਜ ਇਹ ਇੱਥੇ ਸੇਵਾ ਲੈ ਕੇ ਆਏ ਨੇ, ਪਰ ਗੱਲ ਉਹੀ ਹੈ, ਮੇਰੇ ਕੋਲ ਫਿਰ ਸ਼ਬਦਾਂ ਦੀ ਕਮੀ ਆ ਕਿ ਮੈਂ ਕਿਵੇਂ ਤੁਹਾਨੂੰ ਉਹ ਭਾਵ ਲੋਕਾਂ ਦੇ ਤੁਹਾਡੇ ਤੱਕ ਪਹੁੰਚਾਵਾਂ। ਫਿਰ ਲੋਕ ਕਈ ਵਾਰੀ ਕੀ ਕਰਦੇ ਨੇ, ਕੋਈ ਵੀਡੀਓ ਜਦੋਂ ਕੋਈ ਚਟਪਟੀ ਜੀ ਪਾਓ, ਕੋਈ ਇਹ ਸੋਚ ਕੇ ਪਾਓ ਕਿ ਇਹ ਵਾਇਰਲ ਹੋਏਗੀ, ਫਿਰ ਵਾਇਰਲ ਵੀ ਹੁੰਦੀ ਹੈ, ਉਹ ਟੈਕਨੀਕਸ ਨੇ। ਪਰ ਜਦੋਂ ਮੈਂ ਸੋਚਦਾ ਨਾ ਕਿ ਮੈਂ ਕੋਈ ਇੱਦਾਂ ਦੀ ਹਰਕਤ ਨਹੀਂ ਕਰਨੀ, ਕਿ ਮੈਂ ਇਹ ਦਿਮਾਗ ਨਾਲ ਵੀਡੀਓ ਨਹੀਂ ਪਾਣੀ ਕਿ ਜਿਹੜਾ ਮੈਨੂੰ ਪਹਿਲਾਂ ਹੀ ਪਤਾ ਹੋਵੇ ਕਿ ਵਾਇਰਲ ਹੋਏਗੀ, ਪਰ ਸਿੱਧੀ ਸਾਦੀ ਵੀਡੀਓ ਨਾਲ ਤੁਹਾਡੇ ਤੱਕ ਪਹੁੰਚਦੀ ਹੈ ਨਾ, ਤੁਸੀਂ ਇੱਥੇ ਆਉਂਦੇ ਹੋ। ਮੈਨੂੰ ਲੱਗਿਆ ਸੀ ਕੱਲ੍ਹ ਦੀ ਵੀਡੀਓ ਦੇਖ ਕੇ ਸ਼ਾਇਦ ਕਿਸੇ ਦੇ ਮਨ 'ਚ ਕੋਈ ਦਇਆ ਆਏਗੀ। ਦੇਖੀ ਤੀ ਆਪਨੇ ਕੱਲ੍ਹ ਵਾਲੀ ਵੀਡੀਓ?
ਮੈਨੂੰ ਲੱਗਿਆ ਸੀ ਸ਼ਾਇਦ ਕਿਸੇ ਦੇ ਮਨ 'ਚ ਕੋਈ ਦਇਆ ਆਏਗੀ, ਕੋਈ ਤਰਸ ਆਏਗਾ ਤਾਂ ਆਉਣਗੇ, ਪਰ ਪਤਾ ਨਹੀਂ ਸ਼ਾਇਦ ਮੇਰੇ 'ਚ ਹੀ ਕੋਈ ਕਮੀ ਹੋਣੀ ਹੈ, ਮੇਰੇ ਬੋਲਣ 'ਚ ਕਮੀ ਹੋਣੀ ਹੈ, ਮੇਰੇ ਭਾਵ 'ਚ ਕਮੀ ਹੋਣੀ ਹੈ, ਜਿਹੜਾ ਇੱਥੇ ਲੋਕ ਨਹੀਂ ਆ ਪਾ ਰਹੇ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਮੇਰੇ ਕਰਕੇ ਨਾ ਆਓ ਇੱਥੇ, ਉਹਨਾਂ ਲੋੜਵੰਦ ਮਰੀਜ਼ਾਂ ਕਰਕੇ ਆਓ। ਵਿਚਾਰਾ ਮੁੰਡਾ ਸਾਡੇ ਕੋਲ ਬੈਠਾ ਹੈ, ਮੈਂ ਜ਼ਿਆਦਾ ਮਰੀਜ਼ ਨਹੀਂ ਤੁਹਾਨੂੰ ਸੁਣਾਊਂਗਾ, ਇੱਕੋ ਮਰੀਜ਼ ਸੁਣਾਊਂਗਾ। ਇਹ ਵਿਚਾਰਾ ਮੁੰਡਾ ਹੈ, ਫੂਡ ਡਿਲੀਵਰੀ ਦਾ ਕੰਮ ਕਰਦਾ। ਮੈਂ ਵੀਡੀਓ 'ਚ ਲੈ ਲਾਂ ਤੁਹਾਨੂੰ। ਇਹ ਵਿਚਾਰਾ ਮੁੰਡਾ ਫੂਡ ਡਿਲੀਵਰੀ 'ਚ ਕੰਮ ਕਰਦਾ। ਘਰ ਦੇ ਹਾਲਾਤਾਂ ਕਰਕੇ ਨਾ ਪਾਪਾ ਤੇ ਇਹਦੇ ਰਾਤ ਨੂੰ ਕਹਿੰਦੇ ਚਲੋ ਐਕਸਟਰਾ ਟਾਈਮ ਲਾ ਲੈਂਦੇ ਹਾਂ, 400-500 ਰੁਪਏ ਦਿਹਾੜੀ ਬਣ ਜਾਏਗੀ ਫਾਲਤੂ। ਯਾਰ ਉਹ 500 ਰੁਪਏ ਦੇ ਚੱਕਰ 'ਚ ਪਾਪਾ ਅੱਜ ਫੋਰਟਿਸ ਹਸਪੀਟਲ ਐਡਮਿਟ ਨੇ, 2.5-3 ਲੱਖ ਰੁਪਏ ਕਰਜ਼ੇ ਥੱਲੇ ਨੇ। ਕਦੀ ਇਹਨਾਂ ਦੀ ਦਾਦੀ ਆ ਕੇ ਸਾਡੇ ਕੋਲ ਵਿਚਾਰੀ ਰੋਂਦੀ ਕੁਰਲਾਉਂਦੀ ਹੈ ਤੇ ਕਦੀ ਇਹਨਾਂ ਦੀ ਮਾਂ। ਇਹਦੇ ਵਿੱਚ ਨਾ ਮੈਂ ਆਪਣਾ ਰੂਪ ਦੇਖਦਾ, ਯਾਰ ਮੇਰਾ ਪਿਓ ਐਡਮਿਟ ਹੁੰਦਾ ਤੇ ਕੀ ਹੁੰਦਾ। ਪਰ ਗੱਲ ਇਹ ਹੈ ਨਾ ਕਿ ਇਹਨਾਂ ਮਰੀਜ਼ਾਂ ਦੇ ਵਿੱਚ ਕਿੰਨੇ ਪਿਓ, ਕਿੰਨੀਆਂ ਮਾਵਾਂ, ਕਿੰਨੇ ਬੱਚੇ ਮੈਂ ਆਪਣੇ ਸਮਝਾਂ। ਇੱਕ ਸਮਝ ਲੂੰਗਾ, ਦੋ ਸਮਝ ਲੂੰਗਾ, ਤਿੰਨ ਸਮਝ ਲੂੰਗਾ, ਚਾਰ ਸਮਝ ਲੂੰਗਾ। ਮਰੀਜ਼ਾਂ ਦੀ ਲਾਈਨ ਲੱਗੀ ਪਈ ਹੈ। ਇੱਥੇ ਇੱਕ ਮਰੀਜ਼ ਆਇਆ, 32 ਲੱਖ ਰੁਪਏ ਲੱਗਣਾ ਯਾਰ ਉਹਦੇ ਬੱਚੇ ਤੇ। ਇੱਕ ਮਰੀਜ਼ ਆਇਆ, ਉਹਦੇ ਤੇ 2 ਲੱਖ ਰੁਪਏ ਲੱਗਣਾ। ਇੱਕ ਵਿਚਾਰਾ ਮਰੀਜ਼ ਆਇਆ, ਉਹਦਾ ਹਸਬੈਂਡ ਹਸਪੀਟਲ 'ਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਇਲਾਜ ਜੋਗੇ ਪੈਸੇ ਨਹੀਂ। ਮੈਂ ਵੀਡੀਓ ਰਾਹੀਂ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ। ਪਹਿਲਾਂ ਤਾਂ ਮੈਂ ਧੰਨਵਾਦ ਆ ਇਹਨਾਂ ਭਰਾਵਾਂ ਦਾ ਯਾਰ, ਗੰਗਾ ਨਗਰ ਤੋਂ ਯਾਰ 4-4.5 ਘੰਟੇ ਦਾ ਰਸਤਾ ਹੈਗਾ। ਕਿਹੜਾ ਅਵਾਰਡ ਦੇਵਾਂ ਇਹਨਾਂ ਨੂੰ? 4 ਘੰਟੇ ਇੰਨੀ ਧੁੰਦ ਦੇ ਵਿੱਚ, ਜਿੱਥੇ ਇੱਕ ਇੱਕ ਮਿੰਟ ਮਤਲਬ ਇੱਕ ਕਹਿ ਲਓ ਕਿ ਮੌਤ ਨਾਲ ਲੜਨ ਦੇ ਬਰਾਬਰ ਹੈ, ਉਹ ਪਾਰ ਕਰਕੇ ਇੰਨੀ ਧੁੰਦ ਦੇ ਵਿੱਚ ਇੱਥੇ ਪਹੁੰਚੇ ਨੇ। ਔਰ ਮੈਂ ਤਾਂ ਇਹ ਵੀ ਕਹਿਣਾ ਕਿ ਭਾਈ ਜਿਹੜੇ ਲੋਕ ਕਹਿੰਦੇ ਨੇ ਕਿ ਤੁਸੀਂ ਆਨਲਾਈਨ ਨਹੀਂ ਕਰਦੇ, ਤੁਸੀਂ ਆਨਲਾਈਨ ਵੀ ਕਰ ਸਕਦੇ ਹੋ ਹੁਣ ਤਾਂ। ਕਿ ਮੈਨੂੰ ਪਤਾ ਹੈ ਕਿ ਲੋਕ ਕਹਿੰਦੇ ਨੇ ਯਾਰ ਤੂੰ ਇੰਨੀਆਂ ਵੀਡੀਓਜ਼ ਪਾਉਂਦਾ, ਠੰਡ ਬਹੁਤ ਜ਼ਿਆਦਾ ਸੀ, ਕਿੱਦਾਂ ਆਈਏ, ਦੂਰੋਂ ਕਿੱਦਾਂ ਆਈਏ। ਤੁਸੀਂ ਆਨਲਾਈਨ ਕਰ ਲਓ ਯਾਰ। ਤੁਸੀਂ ਇੱਦਾਂ ਕਰੋ ਨਾ, ਸਾਡੇ ਕੋਲ ਹਸਪੀਟਲਾਂ ਦੇ ਮਰੀਜ਼ਾਂ ਦੇ ਜਿਨ੍ਹਾਂ ਜਿਨ੍ਹਾਂ ਦਾ ਇਲਾਜ ਹੋਣ ਵਾਲਾ, ਇਹਨਾਂ ਨੂੰ ਦਵਾਈਆਂ ਲੈ ਦਿਓ, ਆਪਰੇਸ਼ਨ ਕਰਾ ਦਿਓ। ਵਿਚਾਰੇ ਮਜਬੂਰੀ 'ਚ ਇੱਥੇ ਆਉਂਦੇ ਨੇ ਯਾਰ, ਸ਼ੌਂਕ ਨੂੰ ਕੋਈ ਨਹੀਂ ਆਉਂਦਾ। ਦਰਦ ਹੁੰਦਾ, ਸਰੀਰ ਦਰਦ ਕਰਦਾ, ਮੈਂਟਲੀ ਵਿਚਾਰੇ ਸਟੇਬਲ ਨਹੀਂ ਹੁੰਦੇ ਕਿਉਂਕਿ ਉਹਨਾਂ ਦਾ ਘਰ ਦਾ ਮੈਂਬਰ ਉਹਨਾਂ ਦੇ ਅੱਖਾਂ ਦੇ ਸਾਹਮਣੇ ਮਰ ਰਿਹਾ। ਮੈਂ ਬੇਨਤੀ ਕਰਨਾ ਚਾਹੁੰਦਾ, ਵਾਸਤਾ ਹੈ ਤੁਹਾਨੂੰ ਉਸ ਅਕਾਲ ਪੁਰਖ ਦਾ, ਹੱਥ ਜੋੜ ਕੇ ਮੈਂ ਕਹਿ ਲਓ ਕਿ ਮੰਗਦਾ ਤੁਹਾਡੇ ਕੋਲ ਕਿ ਇਹਨਾਂ ਦੀ ਮਦਦ ਵਾਸਤੇ ਜ਼ਰੂਰ ਆਓ। ਜਿਹੜੇ ਆ ਕੇ ਇੱਥੇ ਫਿਜ਼ੀਕਲੀ ਮਦਦ ਕਰਨਾ ਚਾਹੁੰਦੇ ਨੇ ਉਹ ਫਿਜ਼ੀਕਲੀ ਕਰੋ, ਜਿਹੜੇ ਆਨਲਾਈਨ ਕਰਨਾ ਚਾਹੁੰਦੇ ਨੇ ਆਨਲਾਈਨ ਕਰੋ, ਜਿਹੜੇ ਇੱਥੇ ਆ ਕੇ ਹੱਥੀਂ ਸੇਵਾ ਕਰ ਸਕਦੇ ਨੇ। ਮੈਂ ਧੰਨਵਾਦੀ ਹਾਂ ਆਪਣੀ ਟੀਮ ਦਾ, ਸ਼ੋਭਿਤ ਚੰਦਨ ਭਾਜੀ, ਸਾਡੇ ਇਹ ਵੀਰ ਕਿੰਨੇ ਹੀ ਸਾਲਾਂ ਤੋਂ ਲੱਗੇ ਹੋਏ ਨੇ। ਸਾਡੀ ਹੀਨਾ ਭੈਣ, ਕੱਲੀ ਫੀਮੇਲ ਵਲੰਟੀਅਰ, ਜਿਹੜੀ ਵਿਚਾਰੀ ਰੋਜ਼ ਬਿਨ ਨਾਗਾ ਕੋਈ ਦਿਨ ਛੁੱਟੀ ਨਹੀਂ, 365 ਦਿਨ ਆਉਂਦੀ ਹੈ ਇੱਥੇ, ਔਰ ਰੋਜ਼ ਇੱਥੇ ਆਉਣਾ ਇੰਨੀ ਠੰਡ ਦੇ ਵਿੱਚ, ਇਸ ਲਈ ਸੇਵਾ ਤਾਂ ਇਹ ਹੈ। ਸੇਵਾ ਦਾ ਭਾਵ ਦੇਖੋ, ਇੰਨੀ ਠੰਡ ਦੇ ਵਿੱਚ ਜਿੱਥੇ ਲੋਕਾਂ ਕੋਲ ਰਜਾਈ ਚੋਂ ਨਿਕਲਣ ਨੂੰ ਦਿਲ ਨਹੀਂ ਕਰਦਾ, ਇੱਥੇ ਆ ਕੇ ਰੋਜ਼ ਬੈਠਣਾ, ਮਰੀਜ਼ਾਂ ਦਾ ਡਾਟਾ ਨੋਟ ਕਰਨਾ, ਮਰੀਜ਼ਾਂ ਦੀ ਤਕਲੀਫ ਸੁਣਨੀ, ਉਹਨਾਂ ਨੂੰ ਕਾਰਡ ਬਣਾ ਕੇ ਦੇਣੇ, ਉਹਨਾਂ ਦੇ ਦੁੱਖ ਦੇ ਨਾਲ ਖੜ੍ਹਨਾ। ਕਿਉਂਕਿ ਅਸੀਂ ਨਾ ਸਿਰਫ ਗੱਲਾਂ ਕਰਨ ਜੋਗੇ, ਤੁਹਾਨੂੰ ਪਤਾ ਅਸੀਂ ਉਹ ਮੰਗਤੇ ਹਾਂ ਜਿਹੜੇ ਮਤਲਬੀ ਮੰਗਤੇ ਹਾਂ ਅਸੀਂ। ਸਾਡੇ ਨਾਲੋਂ ਤਾਂ ਉਹ ਮੰਗਣ ਵਾਲੇ ਚੰਗੇ ਨੇ, ਘੱਟੋ ਘੱਟ 10 ਰੁਪਏ ਲੈ ਕੇ ਸਾਡੇ ਕੋਲ ਸਾਡੇ ਲਈ ਅਰਦਾਸ ਤਾਂ ਕਰਦੇ ਨੇ ਕਿ ਮਹਾਰਾਜ ਤੈਨੂੰ ਸੁੱਖ ਦੇਵੇ। ਅਸੀਂ ਇੰਨੇ ਮਤਲਬੀ ਹਾਂ, ਅਸੀਂ ਜਾ ਕੇ ਮੱਥਾ ਟੇਕਦੇ ਹਾਂ ਰੱਬ ਅੱਗੇ, ਮੰਗਦੇ ਕੀ ਹਾਂ ਆਪਣੇ ਵਾਸਤੇ? ਕਦੀ ਸਰਬੱਤ ਦਾ ਭਲਾ ਢਿੱਡੋਂ ਮੰਗਿਆ ਕਿ ਪਰਮਾਤਮਾ ਸਭ ਦਾ ਭਲਾ ਕਰੇ?
ਮੇਰੇ ਤੋਂ ਪਹਿਲਾਂ ਉਹਦਾ ਭਲਾ ਕਰੀਂ ਜਿਹਨੂੰ ਮੇਰੇ ਤੋਂ ਜ਼ਿਆਦਾ ਲੋੜ ਹੈ। ਆਪਣੇ ਆਪਣੇ ਮੰਗਣ ਲੱਗੇ ਹੋਏ ਆ। ਪਰ ਚਲੋ ਮੈਂ ਕੌਣ ਆ ਵੈਸੇ ਬੋਲਣ ਵਾਲਾ, ਮੈਂ ਵੀ ਕੋਈ ਦੁੱਧ ਦਾ ਜ਼ਿਆਦਾ ਧੁਲਿਆ ਨਹੀਂ। ਪਰ ਆਹ ਵਿਚਾਰਾ ਮਰੀਜ਼ ਸਾਨੂੰ ਕਹਿੰਦਾ ਯਾਰ ਕਿ ਮੇਰੀ ਲੱਤ ਹੀ ਵਢਾ ਦਿਓ ਜੇ ਇਲਾਜ ਨਹੀਂ ਕਰਾਉਣਾ। ਮਤਲਬ ਇੱਦਾਂ ਇੱਦਾਂ ਦੇ ਮਰੀਜ਼ ਸਾਡੇ ਕੋਲ ਆ ਰਹੇ ਨੇ ਜਿਨ੍ਹਾਂ ਨੂੰ ਸੁਣ ਕੇ ਸਾਨੂੰ ਆਪ ਨੂੰ ਸ਼ਰਮ ਆਉਂਦੀ। ਮੈਂ ਵੀਡੀਓ ਰਾਹੀਂ ਬਸ ਇਹੀ ਕਹਿਣਾ ਚਾਹੁੰਦਾ ਕਿ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਰੀਪੋਸਟ ਕਰਿਆ ਕਰੋ, ਜਿਹਦੇ ਨਾਲ ਵੀਡੀਓ ਅੱਗੇ ਵਾਇਰਲ ਹੋਵੇ, ਸ਼ੇਅਰ ਹੋਵੇ। ਤਾਂ ਜਿਵੇਂ ਤੁਹਾਡੀ ਵੀਡੀਓ ਦੇਖ ਕੇ ਇਹ ਵੀਰ ਇੱਥੇ ਸੇਵਾ ਕਰਨ ਆਏ ਨੇ, ਤੁਸੀਂ ਵੀ ਆਓ। ਸ਼ਾਮ ਨੂੰ ਰੋਜ਼ 6:30 ਵਜੇ ਤੋਂ ਲੈ ਕੇ 9 ਵਜੇ ਤੱਕ ਮਾਡਲ ਟਾਊਨ ਲੁਧਿਆਣੇ, ਨੀਅਰ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ, ਕ੍ਰਿਸ਼ਨਾ ਮੰਦਿਰ ਦੇ ਕੋਲ। ਹਸਪੀਟਲ ਵੀ ਤੁਹਾਡੀ ਕਿਰਪਾ ਨਾਲ, ਆਸ਼ੀਰਵਾਦ ਨਾਲ ਬਣ ਰਿਹਾ, ਉੱਥੇ ਵੀ OPD ਸ਼ੁਰੂ ਹੋ ਰਹੀ ਹੈ 1 ਜਨਵਰੀ ਤੋਂ ਸਵੇਰੇ 10 ਤੋਂ 2। ਹੁਣ ਆਪਾਂ ਦਿਨੇ ਵੀ ਮਿਲਿਆ ਕਰਾਂਗੇ। ਬੜੀਆਂ ਮੇਰੀਆਂ ਭੈਣਾਂ ਦਾ, ਭਰਾਵਾਂ ਦਾ ਲਾਂਭਾ ਸੀ, ਤੁਸੀਂ ਦਿਨੇ ਨਹੀਂ ਮਿਲਦੇ, ਰਾਤ ਨੂੰ ਆਉਣਾ ਔਖਾ। ਕੋਈ ਨਹੀਂ, ਮਹਾਰਾਜ ਦੀ ਕਿਰਪਾ ਨਾਲ ਇਹ ਵੀ ਤੁਹਾਡੀ ਵਿਸ਼ ਪੂਰੀ ਹੋ ਜਾਣੀ ਹੈ। 1 ਜਨਵਰੀ 2026 ਤੋਂ ਅਸੀਂ ਦਿਨੇ ਮਿਲਿਆ ਕਰਾਂਗੇ 10 ਤੋਂ 2। ਸ਼ਾਮ ਨੂੰ ਤਾਂ ਇੱਥੇ ਮਿਲਾਂਗੇ ਹੀ 7 ਤੋਂ 9, ਸਵੇਰੇ ਵੀ ਮਿਲਾਂਗੇ 10 ਤੋਂ 2। ਤੁਸੀਂ ਆਓ ਸਹੀ, ਅਸੀਂ ਤੁਹਾਡੇ ਸਿਰ ਤੇ ਉੱਡੇ ਫਿਰਦੇ ਹਾਂ। ਜੇ ਤੁਹਾਡਾ ਹੌਸਲਾ ਨਾ ਹੋਵੇ, ਸਾਡੇ ਮੋਢੇ ਤੇ ਸਾਡੇ ਪਿੱਠ ਤੇ ਤੁਹਾਡਾ ਹੱਥ ਨਾ ਹੋਵੇ ਔਰ ਉਹਦਾ ਥਾਪੜਾ ਨਾ ਹੋਵੇ ਅਕਾਲ ਪੁਰਖ ਦਾ, ਤਾਂ ਅਸੀਂ ਨਹੀਂ ਕਰ ਸਕਦੇ। ਅਸੀਂ ਆਪਣੀ ਜੇਬੋਂ ਵੀ ਜਜ਼ਬਾਤਾਂ ਨਾਲ ਓਨੇ ਕੁ ਕਰ ਸਕਦੇ ਹਾਂ ਜਿੰਨੇ ਕੁ ਸਾਡੀ ਜੇਬ ਸਹਿੰਦੀ ਹੈ, ਪਰ ਇੱਥੇ ਰੋਜ਼ ਲੱਖਾਂ ਰੁਪਏ ਦੀ ਲੋੜ ਹੈ ਔਰ ਉਹ ਤੁਹਾਡੇ ਸਾਥ ਤੋਂ ਬਗੈਰ ਨਹੀਂ ਹੋ ਸਕਦੀ। ਪਲੀਜ਼ ਆਓ, ਟਾਈਮ ਕੱਢ ਕੇ ਇੱਥੇ ਆ ਕੇ ਸੇਵਾ ਕਰੋ, ਸਾਡੇ ਨਾਲ ਆ ਕੇ ਐਜ਼ ਅ ਵਲੰਟੀਅਰ ਸੇਵਾ ਕਰੋ। ਨਹੀਂ ਤਾਂ ਘਰ ਬੈਠੇ ਸਭ ਤੋਂ ਸੌਖਾ ਕੰਮ ਆਪਣੀ ਉਂਗਲਾਂ ਦੀ ਮਦਦ ਨਾਲ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਰੀਪੋਸਟ ਕਰਨਾ, WhatsApp ਗਰੁੱਪਾਂ 'ਚ ਸ਼ੇਅਰ ਕਰਨਾ, ਸੋ that ਇਹ ਵੀਡੀਓ ਕਿਸੇ ਉਸ ਬੰਦੇ ਤੱਕ ਪਹੁੰਚ ਜਾਵੇ ਜਿਹਦਾ ਮਨ ਪਿਘਲ ਜਾਵੇ ਤੇ ਉਹ ਇੱਥੇ ਸੇਵਾ ਕਰਨ ਆ ਜਾਵੇ ਜਾਂ ਇਹਨਾਂ ਲੋੜਵੰਦ ਮਰੀਜ਼ਾਂ ਦੀ ਸੇਵਾ ਕਰ ਦੇਵੇ। ਆਓ, ਰਲ ਮਿਲ ਕੇ ਆਪਾਂ ਇਹਨਾਂ ਦੀ ਸੇਵਾ ਕਰੀਏ ਤੇ ਸਰਬੱਤ ਦਾ ਭਲਾ ਮੰਗੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।